ਜੈ ਭੀਮ, ਜੈ ਭਾਰਤ। ਅੱਜ ਜੋ ਅ, ਫਿਲੌਰ ਸ਼ਹਿਰ ਦੇ ਵਿੱਚ ਬੜਾ ਪ੍ਰੋਟੈਸਟ ਰੱਖਿਆ ਗਿਆ ਆ, ਉਹ ਪ੍ਰੋਟੈਸਟ ਦਾ ਇੱਕ ਕਾਰਨ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜੋ ਕਿ ਛੱਬੀ ਅ, ਜਨਵਰੀ ਵਾਲੇ ਦਿਨ ਹੀ ਅ, ਅੰਮ੍ਰਿਤਸਰ ਦੇ ਵਿੱਚ ਜਿਹੜਾ ਕਿ ਸਟੈਚੂ ਨੂੰ ਬੜਾ ਨੁਕਸਾਨ ਪਹੁੰਚਾਇਆ ਗਿਆ ਇੱਕ ਸਿੱਖ ਨੌਜਵਾਨ ਵੱਲੋਂ, ਔਰ ਉਸ ਦਾ ਜਿਹੜਾ ਅੱਜ ਵਿਰੋਧ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਕੀਤਾ ਜਾ ਰਿਹਾ, ਔਰ ਉਸ ਦਾ ਵਿਰੋਧ ਜਿਹੜਾ ਆ ਉਹ ਬੜਾ ਸ਼ਾਂਤਮਈ ਢੰਗ ਦੇ ਨਾਲ ਕੀਤਾ ਜਾ ਰਿਹਾ ਆ। ਔਰ ਜਿਹੜਾ ਉਹ ਅ, ਸ਼ਰਾਰਤੀ ਅਨਸਰ ਆ, ਉਹ ਮੌਕੇ ਦੇ ਉੱਤੇ ਉਹਨੂੰ ਗ੍ਰਿਫਤਾਰ ਵੀ ਕੀਤਾ ਗਿਆ ਆ। ਔਰ ਜਿੰਨੀਆਂ ਵੀ ਜਥੇਬੰਦੀਆਂ ਇਹ ਅ, ਪੰਜਾਬ ਲੈਵਲ ਦੀਆਂ ਆ, ਚਾਹੇ ਉਹ ਜ਼ਿਲ੍ਹਾ ਲੈਵਲ ਦੀਆਂ, ਤਹਿਸੀਲ ਲੈਵਲ ਦੀਆਂ, ਚਾਹੇ ਪਿੰਡ ਲੈਵਲ ਦੀਆਂ, ਉਹ ਜਿੰਨੀਆਂ ਵੀ ਜਥੇਬੰਦੀਆਂ ਆ, ਉਹਨਾਂ ਵੱਲੋਂ ਇਹੀ ਅਪੀਲ ਆ ਕਿ ਇਸ ਸ਼ਰਾਰਤੀ ਅਨਸਰ ਨੂੰ ਸਖਤ ਤੋਂ ਸਖਤ ਜਿਹੜੀ ਉਹ ਪ੍ਰਸ਼ਾਸਨ ਵੱਲੋਂ ਸਜ਼ਾ ਦਿੱਤੀ ਜਾਵੇ ਔਰ ਜਿਹੜਾ ਇਹ ਅ, ਸ਼ਾਂਤੀ ਅਮਨ ਆ, ਇਹ ਕਿ ਇਸੇ ਤਰ੍ਹਾਂ ਬਰਕਰਾਰ ਰਵੇ। ਔਰ ਉਹਦੇ ਉੱਤੇ ਜਿਹੜਾ ਅੱਜ ਫਿਲੌਰ ਦੇ ਵਿੱਚ ਵੀ ਪ੍ਰੋਟੈਸਟ ਬਾਬਾ ਸਾਹਿਬ ਦੇ ਸਟੈਚੂ ਦੇ ਮੂਹਰੇ ਲਗਾਇਆ ਗਿਆ ਔਰ ਬੜੇ ਸ਼ਾਂਤਮਈ ਦੇ ਨਾਲ ਉਹ ਜਿਹੜਾ ਪ੍ਰੋਟੈਸਟ ਸੰਪੂਰਨ ਹੋ ਰਿਹਾ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ?
ਇਹ ਦੱਸਿਆ ਜਾ ਰਿਹਾ ਵੀ ਸਾਢੇ ਦਸ ਤੋਂ ਇੱਕ ਵਜੇ ਦੇ ਵਿੱਚ ਵਿੱਚ ਅ, ਦਾ ਟਾਈਮ ਹੈਗਾ ਇਹਦਾ ਪ੍ਰੋਟੈਸਟ ਦਾ, ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਵੀ ਜਥੇਬੰਦੀਆਂ ਜਿਹੜਾ ਆਪਣਾ ਆਪਣਾ ਟਾਈਮ ਉਲੀਕ ਕੇ ਉਹ ਪ੍ਰੋਟੈਸਟ ਦੇ ਰਹੀਆਂ ਦੋ ਤਿੰਨ ਦਿਨ ਤੋਂ।
ਪੰਜਾਬ ਦੇ ਵਿੱਚ ਜਿੰਨੇ ਵੀ ਸਟੈਚੂ ਲੱਗੇ ਆ ਬਾਬਾ ਅੰਬੇਦਕਰ ਸਾਹਿਬ ਦੇ, ਉਹਨਾਂ ਦੀ ਜਿਹੜੀ ਸੁਰੱਖਿਆ ਉਹ ਪੰਜਾਬ ਗਵਰਨਮੈਂਟ ਨੂੰ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ?
ਜੀ, ਦੇਖੋ ਜੀ, ਇਹਦੇ ਉੱਤੇ ਆਪਾਂ ਕੋਈ ਯਕੀਨ ਨਹੀਂ ਕਰਦੇ ਵੀ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਆ ਉਹ ਬਾਬਾ ਸਾਹਿਬ ਦੇ ਸਟੈਚੂ ਦਾ ਅਹ, ਇਹ ਨੂੰ ਧਿਆਨ ਦੇਈ ਕਰਨ, ਕਿਉਂਕਿ ਅਹ, ਸਾਡੇ ਧਿਆਨ ਦੇ ਵਿੱਚ ਅਸੀਂ ਦੇਖਦੇ ਆ ਵੀ ਮਹਾਤਮਾ ਗਾਂਧੀ ਦੇ ਵੀ ਸਟੈਚੂ ਲੱਗੇ ਆ, ਚੰਦਰ ਸ਼ੇਖਰ ਆਜ਼ਾਦ ਦੇ ਵੀ ਸਟੈਚੂ ਲੱਗੇ ਆ, ਔਰ ਅੱਜ ਤੱਕ ਉਹ ਸਟੈਚੂ ਦੇ ਉੱਤੇ ਕਦੇ ਵੀ ਤੋੜ ਭੰਨ ਏਦਾਂ ਦੇ ਸ਼ਰਾਰਤੀ ਅਨਸਰ ਵੱਲੋਂ ਕਦੇ ਨਹੀਂ ਕੀਤੀ ਗਈ। ਸਿਰਫ ਇੱਕ ਬਾਬਾ ਸਾਹਿਬ ਦੇ ਸਟੈਚੂ ਨੂੰ ਟਾਰਗੇਟ ਕੀਤਾ ਜਾਂਦਾ, ਉਹ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਉਹਨਾਂ ਨੇ ਮਾਨਵਤਾ ਦੇ ਬਰਾਬਰ ਦੀ ਗੱਲ ਕੀਤੀ ਆ ਔਰ ਸਾਰੇ ਮਾਨਵਤਾ ਨੂੰ ਬਰਾਬਰ ਹੱਕ ਲੈ ਕੇ ਦਿੱਤੇ ਆ। ਔਰ ਜਿਹੜੇ ਸ਼ਰਾਰਤੀ ਕੁਛ ਕੁ ਅਹ, ਅਨਸਰ ਵਾ ਜਾਂ ਸ਼ਰਾਰਤੀ ਚਤਰ ਲੋਕ ਵਾ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਵੀ ਇਹਨਾਂ ਨੂੰ ਹੱਕ ਹਕੂਕ ਦੇਣ ਵਾਲਾ ਇੱਕ ਜਿਹੜਾ ਆ ਉਹਦਾ ਸਟੈਚੂ ਆ ਉਹ ਸੇਫ ਕਿੱਦਾਂ ਰਹਿ ਜਾਵੇ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਖੰਡਿਤ ਕੀ- ਕਰਦੇ ਆ, ਉਹ ਅਹ, ਤੋੜਿਆ ਜਾਂਦਾ ਉਹਨੂੰ। ਬੜਾ ਮੰਦਭਾਗਾ ਕੰਮ ਹੈ ਇਹ ਵੀ ਜਿਹੜਾ ਬਾਬਾ ਸਾਹਿਬ ਦਾ ਹੀ ਸਟੈਚੂ ਤੋੜਿਆ ਜਾਂਦਾ, ਕਿਸੇ ਹੋਰ ਸ਼ਖਸ ਦਾ ਨਹੀਂ ਤੋੜਿਆ ਜਾਂਦਾ।
ਕੀ ਸੰਦੇਸ਼ ਕੀ ਆ ਆਮ ਜਨਤਾ ਨੂੰ ਤੁਹਾਡਾ?
ਸੰਦੇਸ਼ ਦੇਖੋ ਜੀ ਇਹੀ ਆ ਕਿ ਜਿੰਨਾ ਅਸੀਂ ਬਾਬਾ ਸਾਹਿਬ ਨੂੰ ਪੜਾਂਗੇ, ਉਨਾ ਹੀ ਬਾਬਾ ਸਾਹਿਬ ਨੂੰ ਅਸੀਂ ਸਮਝਾਂਗੇ। ਬਾਬਾ ਸਾਹਿਬ ਨੇ ਸਾਨੂੰ ਕੁਝ ਲੈ ਕੇ ਦਿੱਤਾ, ਜੀਣ ਦਾ ਅਧਿਕਾਰ ਲੈ ਕੇ ਦਿੱਤਾ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਅਸੀਂ ਉਹਨੂੰ ਪੜ੍ਹ ਕੇ ਉਹਦੇ ਉੱਤੇ ਪਹਿਰਾ ਦੇਵਾਂਗੇ ਤਾਂ ਬਾਬਾ ਸਾਹਿਬ ਦਾ ਸਟੈਚੂ ਕੋਈ ਟੁੱਟੂਗਾ ਨਾ, ਔਰ ਅਸੀਂ ਸਰਕਾਰਾਂ ਤੇ ਵੀ ਨਿਰਭਰ ਨਹੀਂ ਰਵਾਂਗੇ ਵੀ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਸੇਫ ਰੱਖਣ। ਅਸੀਂ ਖੁਦ ਜਾਗਰੂਕ ਰਵਾਂਗੇ ਤਾਂ ਬਾਬਾ ਸਾਹਿਬ ਦਾ ਸਟੈਚੂ ਜਿਹੜਾ ਉਹ ਸੇਫ ਰਹੂਗਾ।
ਸਰ, ਦੇਖਣ ਨੂੰ ਕੀ ਲੱਗਦਾ ਹੈ, ਇਹਦੇ ਮਗਰ ਕਿਸੇ ਕਿਹਦਾ ਹੱਥ ਹੋ ਸਕਦਾ ਹੈ?
ਦੇਖੋ ਜੀ, ਇਹ ਆਰਐਸਐਸ ਜਿਹੜੀ ਜਿਹੜੀ ਮਨੂਵਾਦੀ ਵਿਚਾਰਧਾਰਾਵਾਂ ਆ ਨਾ, ਉਹਨਾਂ ਦੇ ਹੀ ਅੱਖਾਂ ਦੇ ਵਿੱਚ ਅ, ਬਾਬਾ ਸਾਹਿਬ ਖੜਕਦਾ ਆ। ਔਰ ਮੈਂ ਇੱਕ ਬੁੱਕ ਪੜ੍ਹੀ ਸੀਗੀ ਜਿਹੜੀ ਆਰਐਸਐਸ ਵੱਲੋਂ ਚਲਾਈ ਗਈ ਸੀਗੀ, ਉਹਦਾ ਨਾਮ ਸੀਗਾ ਆਰਐਸਐਸ ਦੇ ਮਨਸੂਬੇ। ਜੇ ਉਹ ਕਿਤੇ ਮੀਡੀਆ ਵੀ ਭਾਈਚਾਰਾ ਪੜ੍ਹੇ ਤਾਂ ਉਹਦੇ ਬਾਰੇ ਵਿਖਿਆਨ ਕਰਨ ਵੀ ਆਰਐਸਐਸ ਦੀ ਸੋਚ ਕਿਹੋ ਜਿਹੀ ਆ, ਤੇ ਉਹਦੇ ਉੱਤੇ ਉਹ ਕੰਮ ਕਰ ਰਹੇ ਆ ਤੇ ਸਟੈਚੂ ਇਸ ਕਰਕੇ ਟੁੱਟ ਰਹੇ ਆ।